ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਬਣਾਈ ਵਿੱਚ ਵੀ ਜਿਹੜਾ ਆਪਣਾ ਇਹ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਆਸਾਨ ਹੈ। 12 ਸਲਾਈਆਂ ਦਾ ਡਿਜ਼ਾਈਨ ਹੈ, 12 ਸਲਾਈਆਂ 'ਚ ਆਪਣਾ ਇਹ ਡਿਜ਼ਾਈਨ ਕੰਪਲੀਟ ਹੋ ਜਾਂਦਾ। ਕਾਰਡੀਗਨ, ਜੈਕਟ, ਬਲਾਊਜ਼, ਸਕੀਵੀ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਕਿਸੇ ਵੀ ਕਲਰ 'ਚ ਇਹਨੂੰ ਬਣਾ ਸਕਦੇ ਹੋ। ਉਲਟੇ ਪਾਸੇ ਤੋਂ ਸਾਰੀਆਂ ਸਲਾਈਆਂ ਇਹਦੀਆਂ ਉਲਟੀਆਂ ਹੀ ਬਣਦੀਆਂ, ਇਸ ਲਈ ਜਿਹੜਾ ਇਹ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਸਾਨ ਹੈ, ਕਿਉਂਕਿ ਸਿੱਧੇ ਪਾਸੇ ਤੋਂ 6 ਸਲਾਈਆਂ 'ਚ ਡਿਜ਼ਾਈਨ ਬਣਦਾ, ਉਲਟੇ ਪਾਸੇ ਤੋਂ 6 ਸਲਾਈਆਂ ਇਹਦੀਆਂ ਉਲਟੀਆਂ ਹੀ ਬਣ ਜਾਂਦੀਆਂ। 10 ਨੰਬਰ ਸਲਾਈਆਂ ਤੇ ਮੈਂ ਇਹ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਤੁਸੀਂ ਸਲਾਈਆਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। ਪਹਿਲੀ ਸਿਲਾਈ ਡਿਜ਼ਾਈਨ ਦੀ ਜਿਹੜੀ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ। ਤੁਸੀਂ ਕੋਈ ਵੀ ਨੀਚੇ ਬਾਰਡਰ ਬਣਾਇਆ, ਜਿਵੇਂ ਇਸ ਤਰ੍ਹਾਂ ਮੈਂ ਉਲਟੀਆਂ ਲਾਈਨਾਂ ਦਾ ਇੱਥੇ ਬਾਰਡਰ ਬਣਾਇਆ, ਜਿਹੜਾ ਵੀ ਬਾਰਡਰ ਤੁਹਾਨੂੰ ਪਸੰਦ ਹੋਊਗਾ ਉਹ ਬਾਰਡਰ ਬਣਾ ਕੇ ਉਸ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਕਰ ਲੈਣੀ ਹੈ। ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਕੁੰਡੇ ਲੈਣੇ ਆ, 9 ਦੇ ਮਲਟੀਪਲ 6 ਕੁੰਡੇ ਐਕਸਟਰਾ, ਫਿਰ ਉਸ ਤੋਂ ਬਾਅਦ 2 ਕੁੰਡੇ ਫੇਰ ਐਕਸਟਰਾ ਰੱਖ ਲੈਣੇ ਆਪਾਂ, ਠੀਕ ਹੈ। ਜਿਵੇਂ 9 9 9 9, ਲਾਸਟ ਤੇ 6 ਕੁੰਡੇ ਵਾਧੂ, ਫਿਰ ਇੱਕ ਕੁੰਡਾ ਇੱਧਰ ਕੰਨੀ ਵਾਸਤੇ, ਇੱਕ ਇੱਧਰ, 2 ਕੁੰਡੇ ਹੋਰ ਵਾਧੂ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਤੁਸੀਂ ਕੁੰਡੇ ਰੱਖ ਲੈਣੇ ਆ। ਫਸਟ ਰੋ ਰਾਈਟ ਸਾਈਡ ਸ਼ੁਰੂ ਕਰਨ ਲੱਗੇ ਹਾਂ ਹੁਣ ਆਪਾਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਦੇਖ ਰਹੇ ਹੋ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਫਸਟ ਰੋ ਰਾਈਟ ਸਾਈਡ, ਇੱਕ ਕੁੰਡਾ ਉਤਾਰ ਕੇ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ। ਪਹਿਲੀ ਸਿਲਾਈ ਡਿਜ਼ਾਈਨ ਦੀ ਸਾਰੀ ਸਿੱਧੀ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ। ਪਹਿਲਾਂ ਮੈਂ ਕੰਪਲੀਟ ਕਰ ਲੈਣੀ, ਫਿਰ ਉਸ ਤੋਂ ਬਾਅਦ ਦੂਸਰੀ ਸਿਲਾਈ ਬਣਾਵਾਂਗੇ। ਦੂਸਰੀ ਸਿਲਾਈ ਰੋਂਗ ਸਾਈਡ ਤੋਂ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਉਲਟੀ ਬਣਾ ਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਤੀਸਰੀ ਸਿਲਾਈ ਰਾਈਟ ਸਾਈਡ ਤੋਂ, ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਠੀਕ ਹੈ। ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਚੌਥੀ ਸਿਲਾਈ ਆਪਾਂ ਰੋਂਗ ਸਾਈਡ ਤੋਂ ਉਲਟੀ ਬਣਾਉਣੀ ਹੈ। ਪੰਜਵੀਂ ਸਿਲਾਈ ਰਾਈਟ ਸਾਈਡ ਤੋਂ ਸਿੱਧੀ ਬਣਾਵਾਂਗੇ। ਛੇਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਵਾਂਗੇ। ਇਸ ਤਰ੍ਹਾਂ 6 ਸਿਲਾਈਆਂ ਪਹਿਲਾਂ ਆਪਾਂ ਕੰਪਲੀਟ ਕਰ ਲੈਣਾ।
ਪਹਿਲਾਂ ਮੈਂ ਕੰਪਲੀਟ ਕਰਦੀ ਹਾਂ ਸਲਾਈਆਂ, ਫਿਰ ਉਸ ਤੋਂ ਬਾਅਦ ਸੱਤਵੀਂ ਸਿਲਾਈ ਆਪਾਂ ਬਣਾਵਾਂਗੇ। 6 ਸਲਾਈਆਂ ਮੈਂ ਇੱਥੇ ਕੰਪਲੀਟ ਕਰ ਲਈਆਂ। ਦੇਖੋ, ਤਿੰਨ ਸਿੱਧੇ ਪਾਸੇ ਤੋਂ ਸਿੱਧੀਆਂ ਆ ਗਈਆਂ, ਤਿੰਨ ਉਲਟੀਆਂ ਉਲਟੇ ਪਾਸੇ ਤੋਂ, 6 ਸਲਾਈਆਂ ਹੋ ਗਈਆਂ। ਸੱਤਵੀਂ ਸਿਲਾਈ ਹੁਣ ਆਪਣੀ ਇਹਦੇ ਤੇ ਜਿਹੜਾ ਡਿਜ਼ਾਈਨ ਬਣੂਗਾ, ਇੱਕ ਕੁੰਡਾ ਉਤਾਰ ਕੇ ਥ੍ਰੈਡ ਕਰਨਾ ਅੱਗੇ, 9-9 ਕੁੰਡਿਆਂ ਦਾ ਡਿਜ਼ਾਈਨ। ਪਹਿਲਾਂ ਆਪਾਂ 6 ਕੁੰਡੇ ਉਲਟੇ ਬਣਾਵਾਂਗੇ। 1, 2, 3, 4, 5, 6, 6 ਕੁੰਡੇ ਉਲਟੇ। ਹੁਣ ਥ੍ਰੈਡ ਨੂੰ ਸਿਲਾਈ ਤੇ ਲਪੇਟਾਂਗੇ ਇਸ ਤਰ੍ਹਾਂ, ਅੱਗੇ ਲੈ ਆਵਾਂਗੇ। ਸੱਤਵਾਂ ਕੁੰਡਾ ਆਪਣਾ ਇਹ ਬਣ ਗਿਆ, ਠੀਕ ਹੈ। ਤਿੰਨ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਉਲਟਾ ਕੁੰਡਾ ਇਸ ਤਰ੍ਹਾਂ। ਅੱਠਵਾਂ ਕੁੰਡਾ ਇਹ ਬਣ ਗਿਆ। ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲੈ ਕੇ ਆਵਾਂਗੇ, 9 ਕੁੰਡੇ ਹੋ ਗਏ। ਇਹੀ 9-9 ਕੁੰਡਿਆਂ ਨੂੰ ਆਪਾਂ ਦੁਬਾਰਾ ਰਿਪੀਟ ਕਰਨਾ, ਜਿਵੇਂ ਆਪਾਂ ਇੱਥੇ 6 ਕੁੰਡੇ ਪਹਿਲਾਂ ਉਲਟੇ ਬਣਾਏ ਸੀ, ਦੁਬਾਰਾ ਫਿਰ ਉਸੇ ਤਰ੍ਹਾਂ 1, 2, 3, 4, 5, 6 ਕੁੰਡੇ ਉਲਟੇ, ਠੀਕ ਹੈ। ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲਿਆਂਦਾ, ਸੱਤਵਾਂ ਕੁੰਡਾ ਬਣ ਜਾਂਦਾ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਾਂਗੇ ਉਲਟਾ, ਅੱਠਵਾਂ ਕੁੰਡਾ ਬਣ ਗਿਆ। ਥ੍ਰੈਡ ਸਿਲਾਈ ਤੇ ਲਪੇਟ ਕੇ ਅੱਗੇ ਲਿਆਂਦਾ, ਨੌਵਾਂ ਕੁੰਡਾ ਬਣ ਗਿਆ। ਜਦੋਂ ਆਪਾਂ ਤਿੰਨ ਦਾ ਇੱਕ ਕਰਦੇ ਹਾਂ, ਦੋ ਕੁੰਡੇ ਘਟ ਜਾਂਦੇ ਆ। ਜਦੋਂ ਆਪਾਂ ਦੋਨੇ ਪਾਸੇ ਜਾਲੀ ਬਣਾਉਣੇ ਆ, ਦੋ ਕੁੰਡੇ ਆਪਣੇ ਉਹੀ ਪੂਰੇ ਹੋ ਜਾਂਦੇ ਆ। ਦੁਬਾਰਾ ਫਿਰ ਉਸੇ ਤਰ੍ਹਾਂ 1, 2, 3, 4, 5, 6, 6 ਕੁੰਡੇ ਉਲਟੇ, ਠੀਕ ਹੈ। ਥ੍ਰੈਡ ਲਪੇਟ ਕੇ ਅੱਗੇ ਲਿਆਂਦਾ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ ਉਲਟਾ। ਥ੍ਰੈਡ ਨੂੰ ਸਿਲਾਈ ਤੇ ਲਪੇਟ ਕੇ ਅੱਗੇ ਲਿਆਵਾਂਗੇ ਇਸ ਤਰ੍ਹਾਂ, 9 ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ 1, 2, 3, 4, 5, 6। ਜਿਵੇਂ ਆਪਣੇ ਸਟਾਰਟਿੰਗ ਤੇ 6 ਕੁੰਡੇ ਉਲਟੇ ਬਣਾਏ ਸੀ, ਲਾਸਟ ਤੇ ਉਸੇ ਤਰ੍ਹਾਂ 6 ਕੁੰਡੇ ਉਲਟੇ ਆ ਗਏ। ਲਾਸਟ ਵਾਲਾ ਆਪਾਂ ਕੁੰਡਾ ਸਿੱਧੀ ਸਿਲਾਈ ਤਾਂ ਸਿੱਧਾ ਬਣਾ ਲਾਂਗੇ। ਸੱਤਵੀਂ ਸਿਲਾਈ ਸਾਰੀ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ, ਠੀਕ ਹੈ। ਅੱਠਵੀਂ ਸਿਲਾਈ ਰੋਂਗ ਸਾਈਡ ਤੋਂ ਸਾਰੀ ਆਪਾਂ ਉਲਟੀ ਬਣਾਵਾਂਗੇ। ਉਲਟੇ ਪਾਸੇ ਤੋਂ ਸਾਰੀਆਂ ਸਿਲਾਈਆਂ ਇਹਦੀਆਂ ਉਲਟੀਆਂ ਹੀ ਬਣਦੀਆਂ। ਬਹੁਤ ਹੀ ਈਜ਼ੀ ਡਿਜ਼ਾਈਨ। ਅੱਠਵੀਂ ਸਿਲਾਈ ਸਾਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਜਾਲੀ ਵਾਲੇ ਕੁੰਡੇ ਵੀ ਆਪਾਂ ਉਲਟੇ ਬਣਾਉਣੇ ਆ ਇਸ ਤਰ੍ਹਾਂ ਤੇ ਦੂਸਰੇ ਕੁੰਡੇ ਵੀ, ਠੀਕ ਹੈ।
ਪਹਿਲਾਂ ਮੈਂ ਇਹ ਸਿਲਾਈ ਕੰਪਲੀਟ ਕਰਦੀ ਹਾਂ, ਫਿਰ ਨੌਵੀਂ ਸਿਲਾਈ ਬਣਾਵਾਂਗੇ।
ਅੱਠਵੀਂ ਸਿਲਾਈ ਕੰਪਲੀਟ ਹੋ ਗਈ। ਨੌਵੀਂ ਸਿਲਾਈ ਰਾਈਟ ਸਾਈਡ ਤੋਂ ਆਪਣੀ। ਵਾਧੂ ਕੁੰਡਾ ਉਤਾਰੋ ਚਾਹੇ ਬੁਣੋ। ਉਸ ਤੋਂ ਬਾਅਦ ਹੁਣ 9 ਕੁੰਡਿਆਂ ਦਾ ਡਿਜ਼ਾਈਨ ਸ਼ੁਰੂ ਹੈ। 1, 2, 3, 4, 5, 6, 6 ਕੁੰਡੇ ਉਲਟੇ, ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ ਤਿੰਨ ਕੁੰਡੇ ਆ, ਇੱਕ ਇਹ ਜਾਲੀ ਵਾਲਾ, ਇੱਕ ਜਿਹੜਾ ਵਿੱਚ ਸਿੱਧਾ, ਇੱਕ ਇਹ ਜਾਲੀ ਵਾਲਾ, ਇਹ ਤਿੰਨ ਸਿੱਧੇ, ਠੀਕ ਹੈ। 9 ਕੁੰਡੇ ਹੋ ਗਏ ਆਪਣੇ। ਦੁਬਾਰਾ ਫਿਰ ਡਿਜ਼ਾਈਨ ਰਿਪੀਟ ਕਰਾਂਗੇ। 6 ਕੁੰਡੇ ਉਲਟੇ, 1, 2, 3, 4, 5, 6, ਥ੍ਰੈਡ ਪਿੱਛੇ, ਤਿੰਨ ਸਿੱਧੇ, 1, 2, 3। ਦੁਬਾਰਾ ਡਿਜ਼ਾਈਨ ਰਿਪੀਟ, 6 ਕੁੰਡੇ ਉਲਟੇ, 1, 2, 3, 4, 5, 6, ਤਿੰਨ ਕੁੰਡੇ ਸਿੱਧੇ, 1, 2, 3, 6 ਕੁੰਡੇ ਉਲਟੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ, ਠੀਕ ਹੈ। 10ਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ, ਸਾਰੀ ਉਲਟੀ ਬਣਾ ਕੇ ਕੰਪਲੀਟ ਕਰਨੀ ਹੈ। 11ਵੀਂ ਸਿਲਾਈ ਆ ਗਈ ਹੁਣ ਰਾਈਟ ਸਾਈਡ ਤੋਂ ਆਪਣੀ। ਦੇਖੋ, ਇੱਕ ਕੁੰਡਾ ਉਤਾਰਿਆ ਵਾਧੂ, ਉਸ ਤੋਂ ਬਾਅਦ ਆਪਣੇ ਆ ਗਏ 6 ਕੁੰਡੇ ਉਲਟੇ, 1, 2, 3, 4, 5, 6, ਠੀਕ ਹੈ। ਇਸ ਤਰ੍ਹਾਂ ਥ੍ਰੈਡ ਕਰਾਂਗੇ। ਹੁਣ ਆਪਾਂ ਥ੍ਰੈਡ ਨੂੰ ਸਿਲਾਈ ਤੇ ਘੁਮਾ ਕੇ ਪਿੱਛੇ ਕਰਨਾ ਇਸ ਤਰ੍ਹਾਂ, ਇੱਕ ਕੁੰਡਾ ਬਣ ਜਾਂਦਾ ਆਪਣੇ ਇੱਥੇ, ਠੀਕ ਹੈ। ਹੁਣ ਜਿਹੜੇ ਇਹ ਤਿੰਨ ਕੁੰਡੇ ਆ ਸਿੱਧੇ, ਤਿੰਨ ਕੁੰਡਿਆਂ ਦਾ ਪਿਛਲੀ ਸਾਈਡ ਤੋਂ ਇੱਕ ਕੁੰਡਾ ਬਣਾਉਣਾ ਆਪਾਂ ਇਸ ਤਰ੍ਹਾਂ। ਜਦੋਂ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਕਰਦੇ ਹਾਂ, ਦੋ ਕੁੰਡੇ ਆਪਣੇ ਇੱਥੇ ਘਟ ਜਾਂਦੇ ਆ। ਇੱਕ ਕੁੰਡਾ ਆਪਣਾ ਪਹਿਲਾਂ ਬਣਾ ਲਿਆ ਆਪਾਂ ਥ੍ਰੈਡ ਘੁਮਾ ਕੇ, ਇੱਕ ਕੁੰਡਾ ਆਪਾਂ ਇਸ ਤਰ੍ਹਾਂ ਹੁਣ ਬਣਾਵਾਂਗੇ, ਥ੍ਰੈਡ ਘੁਮਾ ਕੇ ਅੱਗੇ ਲਿਆਵਾਂਗੇ। 9 ਕੁੰਡੇ ਪੂਰੇ ਹੋ ਗਏ, ਠੀਕ ਹੈ। ਦੁਬਾਰਾ ਫੇਰ 1, 2, 3, 4, 5, 6 ਕੁੰਡੇ ਉਲਟੇ, ਥ੍ਰੈਡ ਘੁਮਾ ਕੇ ਇਸ ਤਰ੍ਹਾਂ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਬਣ ਜਾਂਦਾ। ਤਿੰਨ ਕੁੰਡਿਆਂ ਦਾ ਬਣਾਵਾਂਗੇ ਆਪਾਂ ਇੱਕ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ।
ਹੁਣ ਫੇਰ ਥ੍ਰੈਡ ਘੁਮਾ ਕੇ ਅੱਗੇ ਲਿਆਵਾਂਗੇ ਇਸ ਤਰ੍ਹਾਂ। 9 ਕੁੰਡੇ ਪੂਰੇ ਹੋ ਗਏ, ਦੁਬਾਰਾ ਫੇਰ 6 ਕੁੰਡੇ ਉਲਟੇ, 1, 2, 3, 4, 5, 6। ਥ੍ਰੈਡ ਘੁਮਾ ਕੇ ਸਿਲਾਈ ਤੇ ਇਸ ਤਰ੍ਹਾਂ ਪਿੱਛੇ 3 ਕੁੰਡਿਆਂ ਦਾ ਇੱਕ ਕੁੰਡਾ, ਇਸ ਤਰ੍ਹਾਂ, ਠੀਕ ਹੈ। ਥ੍ਰੈਡ ਘੁਮਾ ਕੇ ਅੱਗੇ, ਦੁਬਾਰਾ ਫੇਰ 6 ਕੁੰਡੇ ਉਲਟੇ। 11ਵੀਂ ਸਿਲਾਈ ਸਾਰੀ ਆਪਣੀ ਇਸੇ ਤਰ੍ਹਾਂ ਕੰਪਲੀਟ ਹੋਊਗੀ। 12ਵੀਂ ਤੇ ਲਾਸਟ ਸਿਲਾਈ ਉਲਟ ਪਾਸੇ ਤੋਂ, ਰੋਂਗ ਸਾਈਡ ਤੋਂ 12ਵੀਂ ਲਾਸਟ ਸਿਲਾਈ ਆਪਣੀ ਡਿਜ਼ਾਈਨ ਦੀ ਸਾਰੀ ਉਲਟੀ ਬਣ ਜੂਗੀ। ਇਹੀ 12 ਸਿਲਾਈਆਂ ਨੂੰ ਆਪਾਂ ਰਿਪੀਟ ਕਰਦੇ ਜਾਣਾ, ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਸ ਨੂੰ ਬਣਾ ਸਕਦੇ ਹੋ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। 12ਵੀਂ ਸਿਲਾਈ ਸਾਰੀ ਉਲਟੀ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ। 12 ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਆਪਣਾ ਡਿਜ਼ਾਈਨ ਦੇਖੋ ਇਸ ਤਰ੍ਹਾਂ ਬਣ ਕੇ ਆਉਂਦਾ। ਇੱਥੇ ਦੋ ਵਾਰ ਡਿਜ਼ਾਈਨ ਰਿਪੀਟ ਹੋਇਆ, 12 ਸਿਲਾਈਆਂ, ਉਸ ਤੋਂ ਬਾਅਦ 12 ਸਿਲਾਈਆਂ, ਇਸ ਤਰ੍ਹਾਂ ਉਲਟੇ ਪਾਸੇ ਤੋਂ। ਡਿਜ਼ਾਈਨ ਪਸੰਦ ਆਇਆ ਹੋਵੇ, ਮੇਰੇ ਸਮਝਾਉਣ ਦਾ ਤਰੀਕਾ ਪਸੰਦ ਆਇਆ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।